ਤੇ ਪਾਰੀਜਾਤ ਤੇ ਹਾਰ ਸ਼ਿੰਗਾਰ ਦਾ ਕੀ ਮਤਲਬ ਕਿ ਡਿਫਰੈਂਸ ਸੀਗਾ?
ਲਓ ਜੀ, ਦੱਸੋ ਜੀ।
ਇਹੀ ਚੀਜ਼ ਤਾਂ ਸ਼ਾਇਦ ਹੋ ਸਕਦਾ ਕਿਤੇ ਤੁਸੀਂ ਵੀ ਕਮੈਂਟ ਲਿਖਿਆ ਹੋਵੇ ਮੈਨੂੰ।
ਇਹਨੂੰ ਵਿਚਾਰੀ ਨੂੰ ਵੀ ਬੜਾ ਬਦਨਾਮ ਕੀਤਾ ਆ। ਅਗੇ ਜੀ ਇਹਦੇ ਹੇਠਾਂ ਸੱਪ ਰਹਿੰਦੇ ਆ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਦਸ ਦਰਜਨਾਂ ਹੋ ਗਈਆਂ। ਕਹਿੰਦਾ ਆ ਵੱਢ ਨਹੀਂ ਹੁੰਦੇ। ਮੈਂ ਕਿਹਾ ਤੂੰ ਸਾਲਾਂ ਦੇ ਆ ਨੀਵਾਂ ਹੋ ਕੇ ਲੰਘਦਾ।
ਹਾਂ,
ਹਾਂ, ਤੇ ਇਹਨਾਂ ਵਿੱਚੋਂ ਜਿਹੜਾ ਪਾਊਡਰ ਨਿਕਲਦਾ ਉਹ ਫਿਰ ਜਿੱਦਾਂ ਲੇਡੀਜ਼ ਦੇ ਜਿਹਨੂੰ ਕਹਿੰਦੇ ਆ ਵੀ ਕੌਡੀ ਗਿਰੀ ਆ, ਉਹਦਾ ਟੈਕਨੀਕਲ ਨਾਮ ਕੀ ਆ ਵੈਸੇ?
ਹਾਂ ਹਾਂ,
ਬਾਬਾ ਜੀ ਤੁਸੀਂ ਬਾਹਰ ਤਾਂ ਗਏ ਹੀ ਗਏ ਆ, ਇੰਡੀਆ ਕਿੱਥੇ ਘੁੰਮੇ ਆ?
ਇੰਡੀਆ ਮੈਂ ਤਕਰੀਬਨ ਆਪਣਾ ਸਾਰਾ ਘੁੰਮਿਆ ਜੀ, ਲਾਹੌਲ ਸਪੀਤੀ ਤਾਈਂ ਜਾ।
ਹਾਂਜੀ
ਇਹ ਵਿਦਾਰੀ ਕੰਦ ਦਾ ਬੀਜ ਆ ਜੀ ਜਿਹੜਾ ਆਪਣੇ ਬਾਬਾ ਜੀ ਨੇ ਮੈਨੂੰ ਤੋਹਫੇ 'ਚ ਦਿੱਤਾ।
ਹਾਂਜੀ ਹਾਂਜੀ ਆਹੋ, ਨਹੀਂ ਇੱਥੋਂ ਦਿੱਤਾ ਭਾਜੀ।
ਹੁਣ ਮੈਂ ਜਾ ਕੇ ਬੀਜੂੰਗਾ ਇਹਨੂੰ।
ਬਾਬਾ ਜੀ ਇਹ ਬਦਾਰੀ ਕੰਦ ਬਾਰੇ ਤੁਸੀਂ ਸ਼ਾਇਦ ਪਹਿਲਾਂ ਦੱਸਿਆ ਹੋਵੇ, ਇਹਨੂੰ ਮਾੜਾ ਦੱਸੋ ਉਹਦੇ ਬਾਰੇ ਦੁਬਾਰਾ ਇੱਕ ਵਾਰੀ ਦੱਸ ਦਿਓ ਹੋਰ।
ਹਾਂਜੀ, ਦੱਸਿਆ ਜੀ, ਬਹੁਤ ਬਾਏ ਦੇ ਰੋਗਾਂ ਨੂੰ ਬਹੁਤ ਫਾਇਦਾ ਕਰਦਾ ਹੈ।
ਅੱਛਾ ਜੀ,
ਹਾਂ, ਬਾਏ ਆ ਬਾਦੀ ਇਹਨੂੰ ਸੱਦਦੇ ਆ, ਬਾਦੀ ਆ, ਬਲਗਮ ਆਉਂਦੀ ਆ, ਤੇ ਸਬਜ਼ੀ ਖਾ ਲਓ, ਪਾਊਡਰ ਬਣਾ ਲਓ, ਇਹਨੂੰ ਛਿੱਲ ਕੇ ਸੁਕਾ ਕੇ ਉਹ ਚੂਨੀਆਂ ਖਾ ਲਿਆ।
ਹਾਂਜੀ, ਠੀਕ ਆ ਠੀਕ ਆ। ਅੱਛਾ ਅੱਛਾ, ਠੀਕ ਆ ਠੀਕ ਆ।
ਇਹਦਾ ਐਕਸੈਸ ਨਾ ਕਰੋ ਕਿਸੇ ਚੀਜ਼।
ਹਾਂ, ਅੱਛਾ ਸੁਣਾ ਕਰੋ। ਤੇ ਇਹਦੀ ਬੇਲ ਹੁੰਦੀ ਥੱਲੇ ਜਿੱਦਾਂ ਤੁਸੀਂ?
ਇਹ ਇਹ ਬੇਲ ਜੀ ਆ ਲੱਗਦੇ ਆ ਉੱਤੇ, ਜਿੱਦਾਂ ਉਹ ਲੱਗੇ।
ਹਾਂਜੀ ਹਾਂਜੀ, ਅੱਛਾ
ਆਹ ਲੱਗੇ ਉਹ ਗੋਲ ਗੋਲ।
ਇਹ ਜਿਹੜੀ ਬੇਲ ਆ, ਇਹਨੇ ਹੌਲੀ ਹੌਲੀ ਸੁੱਕ ਜਾਣਾ ਜੀ।
ਅੱਛਾ, ਇਹ ਇਹੀ ਬੇਲ ਆ ਬਦਾਰੀ ਕੰਦ ਦੀ।
ਹਾਂਜੀ, ਇਹ ਇਹ ਝੜ ਜਾਣੇ ਆ।
ਠੀਕ ਆ ਠੀਕ ਆ, ਸਮਝ ਗਿਆ, ਓਕੇ, ਠੀਕ ਆ, ਸਮਝ ਗਿਆ ਸਮਝ ਗਿਆ,
ਜਿਹੜਾ ਉਹ ਮੁੱਢ ਆ, ਉਹ ਗਾਂਹ ਬਰਸਾਤ ਨੂੰ ਫੇਰ ਨਿਕਲ ਆਉਣਾ,
ਬਸ ਠੀਕ ਆ ਠੀਕ ਆ।
ਅੱਛਾ, ਇਹ ਅਸਲੀ ਬੰਸਲੋਚਨ ਹੈ।
ਥੋੜ੍ਹਾ ਥੋੜ੍ਹਾ ਨਿਕਲਦਾ, ਅਸਲੀ ਆ।
ਹਾਂ ਜੀ, ਥੋੜ੍ਹਾ ਥੋੜ੍ਹਾ ਹੀ। ਅੱਛਾ, ਉਹ ਉਹ ਇਹ 'ਚੋਂ ਨਿਕਲਦਾ।
ਹਾਂਜੀ,
ਤੇ ਜਿਹੜਾ ਉਹ ਪਾਊਡਰ ਜਿਹਾ, ਹਾਂਜੀ, ਜਿਹੜਾ ਨਕਲੀ ਵੇਚੀ ਜਾਂਦੇ ਆ, ਉਹ ਪਤਾ ਨਹੀਂ ਕਿੱਥੋਂ ਕੱਢੀ
ਵੰਸ਼ ਲੋਚਨ।
ਉਹ ਲੈ ਨਕਲੀ ਦਾ ਸੁਣ ਲਓ ਕਹਾਣੀ ਜ਼ਬਾਨੀ।
ਜਾਂਦੇ।
ਉਹ ਜਿਹੜਾ ਕੇਸਰ ਆ, ਮੈਂ ਲਾਲ ਤਾਂ ਪੀਲਾ ਦੋ ਆ।
ਹਾਂਜੀ ਹਾਂਜੀ।
ਇੱਕ ਕੇਸਰ ਤੇ ਇਹਨਾਂ ਨਾਲ ਹੋ ਗਿਆ ਨਾ ਵੀ ਉਹ ਲੀਲੀ ਆ, ਉਹ ਉਹ ਲੀਲੀ ਦੀਆਂ ਕਿਸਮਾਂ ਸਾਰਿਆਂ ਨੂੰ ਲੀਲੀ ਕਹੀ ਜਾਂਦੇ ਆ,
ਹੂੰ। ਹਾਂਜੀ।
ਹੂੰ,
ਇੱਕ ਨਹੀਂ।
ਹੂੰ।
ਜਿੱਦਾਂ ਆਹ ਇਹਨਾਂ ਨੇ ਲਿਆ ਕੇ ਦਿੱਤਾ ਮਰੂਆ, ਤੇ ਇਹ ਹੈਗਾ ਤੁਲਸੀ ਨਸਲ ਚੋਂ।
ਹਾਂਜੀ,
ਹੁਣ ਇੱਕੀ ਤੁਲਸੀਆਂ ਕਹੀ, ਇਹਨੂੰ ਵੀ ਤੁਲਸੀ ਕਹਿੰਦੇ,
ਹਾਂਜੀ ਹਾਂਜੀ, ਇਹ ਮਿੱਠੀ ਤੁਲਸੀ।
ਨਿਆਜ਼ ਬੋ ਆ ਇਹ ਜਿਹੜੀ। ਹਾਂ
ਹਾਂਜੀ, ਨਿਆਜ਼ ਬੋਈ ਹੈ
ਨਿਆਜ਼ ਵੀ ਕਹਿੰਦੇ,
ਹਾਂਜੀ,
ਵੀ,
ਮਰੂਆ ਵੀ ਕਹਿੰਦੇ, ਮਰਵਾ ਵੀ ਕਹਿੰਦੇ,
ਠੀਕ ਆ।
ਮਰਵਾ ਵੀ ਕਹਿੰਦੇ।
ਅੱਛਾ, ਮੈਨੂੰ ਮਾੜਾ ਜਿਹਾ ਗੱਲ ਦੱਸਿਓ ਦੁਬਾਰਾ ਆ, ਮੈਨੂੰ ਵਧੀਆ ਗੱਲ ਲੱਗੀ ਇਹ ਜਿਹੜੀ ਇੱਕ ਟੈਕਨੀਕਲ ਇਹਦਾ ਵਰਡ ਜਿਹੜਾ ਭਰਾ ਜੀ ਹੁਣਾਂ ਨੇ ਦੱਸਿਆ, ਬੰਸ ਲੋਚਨ।
ਬੰਸਲੋਚਨ।
ਇਹ ਅਸਲੀ ਬਾਂਸਲੋਚਨ ਹੈ ਜੀ।
ਹਾਂ
ਅੱਛਾ, ਤੇ ਇਹ ਜਿੱਦਾਂ ਪਿਛਲੀ ਵਾਰ ਵੀ ਆਪਾਂ ਬਣਾਈ ਉਦਾਂ ਇਹ ਵੀਡੀਓ ਤਾਂ ਇਸ ਬਾਂਸ ਦੀ, ਪੀਲਾ ਬਾਂਸ ਆ ਇਹ, ਇਹ ਅਲੱਗ ਕਿਸਮ ਆ ਇਹ ਬਾਂਸ ਦੀ।
ਹਾਂਜੀ ਹਾਂ ਹਾਂਜੀ,
ਦੂਜਾ ਜਿਹੜਾ ਜੰਗਲਾਂ 'ਚ ਆਮ ਲੱਗਾ ਹੁੰਦਾ ਉਹਨਾਂ 'ਚੋਂ ਨਹੀਂ ਨਿਕਲਦਾ ਇਹ, ਹੈ?
ਆਮ ਹੈ। ਨਹੀਂ, ਜੰਗਲਾਂ 'ਚ ਪੀਲੇ ਵੀ ਹੈਗੇ ਆ।
ਅੱਛਾ
ਇਹ ਉਹ ਇਹ ਵਰਾਇਟੀ ਆ ਨਾ ਇਹ।
ਹਾਂ
ਅੱਛਾ, ਤੇ ਇਹਨਾਂ ਵਿੱਚੋਂ ਜਿਹੜਾ ਪਾਊਡਰ ਨਿਕਲਦਾ ਉਹ ਫਿਰ ਜਿੱਦਾਂ ਲੇਡੀਜ਼ ਦੇ ਜਿਹਨੂੰ ਕਹਿੰਦੇ ਆ ਵੀ ਕੌਡੀ ਗਿਰੀ ਆ, ਉਹਦਾ ਟੈਕਨੀਕਲ ਨਾਮ ਕੀ ਆ ਵੈਸੇ ਕੁਛ?
ਹਾਂ ਹਾਂ, ਬੰਸ ਉਹਨੂੰ ਬੰਸਲੋਚਨ ਹੀ ਹੈ ਜੀ, ਸਹੀ ਹੈ।
ਅੱਛਾ ਅੱਛਾ,
ਹਾਂ, ਅਜਰ ਵਿੱਚ ਬੰਸਲੋਚਨ
ਠੀਕ ਆ ਠੀਕ ਆ ਠੀਕ ਆ। ਚਲੋ ਮਤਲਬ ਉਹਦਾ ਫਿਰ ਇੱਥੋਂ ਉਹ ਚੀਜ਼ ਬਣਦੀ ਆ ਇਹਦੇ ਤੋਂ ਵਿੱਚੋਂ।
ਬਸ।
ਹਾਂਜੀ।
ਚਲੋ ਬਹੁਤ ਵਧੀਆ।
ਹਰ ਕਿਸੇ ਤੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਰਹਿੰਦਾ ਆ ਤਾਂ ਵਧੀਆ। ਆ ਜਾਓ ਜੀ।
ਇਹ ਬੰਸਲੋਚਨ ਜੀ, ਇਹਦੀ ਕੀਮਤ ਅਸਲੀ ਦੀ ਹੋਣੀ ਆ ਮੇਰੇ ਖਿਆਲ 'ਚ ਚਾਲੀ ਕੁ ਹਜ਼ਾਰ ਰੁਪਏ ਨੂੰ ਕਿੱਲੋ ਹੋਣਾ,
ਦੇਖ ਲਓ।
ਪਰ ਮਿਲਣਾ ਨਹੀਂ ਫਿਰ ਵੀ।
ਉਹ ਮੈਂ ਦੱਸਣ ਲੱਗਾ ਸੀ ਕੇਸਰ ਦੀ ਕਹਾਣੀ।
ਅੱਛਾ।
ਹਾਂਜੀ।
ਹਾਂਜੀ।
ਡੱਲ ਝੀਲ ਦੇ ਉਹ ਲਾਗੇ ਇਹ ਪਰਲੇ ਪਾਸੇ ਸਮਝ ਲਓ ਦੱਖਣ ਵੱਲ ਖੇਤ ਆ, ਉੱਥੇ ਹੈਗਾ ਕੇਸਰ। ਉੱਥੋਂ ਮੈਂ ਬੂਟੇ ਲਾਲ ਕੇਸਰ ਵੀ ਤੇ ਪੀਲਾ ਵੀ ਲਿਆ।
ਸ੍ਰੀਨਗਰ ਤੋਂ, ਡਲ ਝੀਲ ਤੋਂ।
ਠੀਕ।
ਅੱਛਾ ਜੀ।
ਹੂੰ ਹੂੰ ਹੂੰ।
ਜਿਹੜਾ ਲਾਲ ਸੀਗਾ ਉਹ ਉਦੋਂ ਹੀ ਸੁੱਕ ਗਿਆ, ਉਹ ਨਿਕਲੇ ਫੁੱਲ, ਉਹ ਮੈਂ ਖਾ ਲਿਆ ਜੀ।
ਹਾਂਜੀ, ਉਹ ਸੁੱਕ ਗਿਆ ਗਰਮੀ ਨਾਲ। ਹੂੰ।
ਪੀਲਾ ਹੋ ਗਿਆ।
ਅੱਛਾ।
ਇਹਦੇ ਫੁੱਲ ਛੋਟੇ ਸੀ, ਉੱਥੇ ਫੁੱਲ ਵੱਡੇ ਸੀ।
ਹਾਂਜੀ।
ਮੈਂ ਲੈ ਕੇ ਗਿਆ ਜੀ ਵੀ ਇੱਕ ਤਾਂ ਆਹ ਪੁੱਛਦੇ ਆ ਤੇ ਇੱਕ ਉਹ ਪੁੱਛਦੇ ਵੀ ਸੁੱਕਿਆ ਕਿਉਂ।
ਹੂੰ
ਉੱਤੇ ਪੱਥਰ ਪੈਣ ਡਏ। ਇੱਕ ਫੌਜੀ ਕਹਿੰਦਾ ਤੁਸੀਂ ਗੱਡੀ ਬਣਾ ਲੈਣੀ ਆ ਤੇ ਫੇਰ ਕਿਤੇ ਆ ਜਾਓ।
ਹੂੰ
ਉਹ ਦੁਕਾਨ, ਉਹ ਖੇਤ ਵਾਲੇ ਦੀ ਸ਼ਹਿਰ 'ਚ ਦੁਕਾਨ ਵੀ ਆ। ਮੈਂ ਵੀ ਉੱਥੇ ਗਿਆ, ਅਸੀਂ ਦੁਕਾਨ ਨੂੰ ਤੁਰ ਪਏ।
ਹੂੰ।
ਰਾਹ 'ਚ ਇੱਕ ਦੋ ਹੋਰ ਦੁਕਾਨਾਂ ਵਾਲਿਆਂ ਨੂੰ ਪੁੱਛਿਆ, ਆਪਣਾ ਫੁੱਲ ਦਿਖਾ ਲਈਏ, ਕਹਿਣ ਨਕਲੀ।
ਅੱਛਾ।
ਅੱਛਾ।
ਹਾਂ, ਆਹ ਲਓ ਜੀ, ਉਹ ਤੁਹਾਡਾ ਨਕਲੀ ਹੈ।
ਭਰੋਸਾ ਜਿਹਾ ਨਹੀਂ ਰਹਿੰਦਾ ਹੈ ਨਾ ਕਿੱਥੋਂ ਲਈਏ ਫੇਰ ਇੱਦਾਂ ਜਾ ਕੇ ਨਾ।
ਤੇ ਉਹ ਮੈਂ ਦੱਸਦਾ,
ਬਹੁਤ
ਹਾਂ।
ਮੈਂ ਉਹਨੂੰ ਉਹਦੇ ਕੋਲ ਵੀ ਪਹੁੰਚ ਗਿਆ।
ਅੱਛਾ ਜੀ।
ਮੈਂ ਕਿਹਾ ਰਾਹ 'ਚ ਮੈਂ ਬੜਿਆਂ ਨੂੰ ਪੁੱਛਿਆ, ਜਿਹੜਾ ਕਹਿੰਦਾ ਨਕਲੀ, ਕਹਿੰਦਾ ਉਹ ਸਾਰੇ ਨਕਲੀ ਵਾਲੇ ਬੈਠੇ ਆ।
ਅੱਛਾ। ਹਾਂ, ਦੇਖ ਲਓ।
ਮੈਂ ਹੁਣ ਸੱਚ ਜੀ ਚਾਹੁੰਦਾ ਕਿ ਕੋਈ ਮੇਰੇ ਨਾਲ ਜਰਾ ਕੁ ਤਕੜਾ ਹੋਵੇ, ਜੋੜੀ ਹੋ ਜਾਏ ਤਾਂ ਹੋਰ ਵੀ ਚੰਗਾ, ਰੋਟੀ ਪਾਣੀ ਵਾਲੀ ਹੋਵੇ, ਥੋੜ੍ਹੇ ਬਹੁਤਾ ਖਰਚ ਪੱਠਾ ਵੀ ਲੈ ਲੈਣ, ਇੱਥੇ ਪੱਕੇ ਚਾਹ ਪਾਣੀ ਵੀ ਬਣਾਉਣ, ਆਪ ਪੱਤੇ ਇਕੱਠੇ ਕਰ ਲੈਣ, ਵਿਹਲੇ ਟਾਈਮ 'ਤੇ ਸਾਡੀਆਂ ਗੱਪਾਂ ਸੁਣੀ ਜਾਣ, ਕਿਵੇਂ ਚ ਨਾ ਰਹਿਣ
ਹੂੰ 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 ਹੂੰ
ਹੂੰ
ਤੇ ਇੱਥੇ ਰਿਹਾਇਸ਼ ਰੱਖ ਲੈਣ ਤੇ ਸਾਡਾ ਕੰਮ ਚੱਲ ਪਿਆ।
ਹੂੰ
ਆਹ ਮੈਂ ਚਾਹੁੰਦਾ। ਹੁਣ ਮੈਂ ਤੁਹਾਡੇ ਵੱਲੋਂ ਆਇਆ, ਉੱਥੇ ਕਿਸੇ ਨੇ ਬਾਜ ਮਾਰ ਲੈਣੀ, ਉੱਧਰ ਉਹ ਘਰੋਂ ਉਹਨੇ ਚਾਹ ਬਣਾਉਣੀ, ਟੱਕਰਦਾ ਕੋਈ
ਹੂੰ ਹਾਂ ਹਾਂ ਹਾਂ, ਇਹ ਤਾਂ
ਹੂੰ।
ਤੇ ਹੋਵੇ ਸਸਤਾ ਜਿਹਾ, ਮਹਿੰਗਾ ਨਾ।
ਹੈ। ਹੂੰ ਚਲੋ ਭਾਜੀ ਉਹਨਾਂ ਨੂੰ ਵੀ ਕੁਛ ਆਈਡੀਆ ਹੋਏਗਾ ਤਾਂ ਦੱਸਿਓ
ਇੱਕ ਇੱਕ
ਹਾਂਜੀ ਹਾਂਜੀ, ਜ਼ਰੂਰ
ਤੁਸੀਂ, ਹੈ ਨਾ ਇੱਥੇ।
ਇੱਕ ਮੈਨੂੰ ਬਹੁਤ ਵਧੀਆ ਮਿਲੀ ਜੋੜੀ ਬਈਆਂ ਦੀ।
ਦੱਸਾਂਗੇ।
ਅੱਛਾ ਜੀ।
ਹੁਣ ਜਦੋਂ ਮੈਂ ਦੂਰੋਂ ਦੇਖਣਾ ਜੀ, ਪਿੱਛੇ ਜੁੱਤੀ ਲਾਹ ਕੇ ਐਨ ਉੱਤੇ ਰੱਖਣਾ ਸਿਰ, ਕੰਮ ਵੀ ਕਰਨਾ ਸਾਰੀ ਦਿਹਾੜੀ।
ਅੱਛਾ। ਹੂੰ ਫਿਰ ਕਿੱਥੇ ਗਏ ਉਹ?
ਰਾਹ ਆਇਆ ਸਾਡਾ ਘਰੋਂ ਐ ਨੂੰ ਆਉਣ ਲਈ।
ਹਾਂਜੀ।
ਇੱਕ ਦਿਨ ਮੈਂ ਉੱਧਰ ਦੀ ਆਪਣੇ ਐਸ ਬੰਨੇ ਆਇਆ, ਉਹ ਉੱਥੇ ਅੰਦਰ ਬੈਠਾ ਪਾਂਡਾ ਕਰੇ।
ਹੂੰ ਵਾਹ।
ਹੂੰ।
ਨਿਗਾਹ ਉਹਦੀ ਇੱਧਰ ਦੀ ਵੀ ਇੱਧਰ ਦੀ ਆਉਂਦੀ।
ਅੱਛਾ, ਹਾਂ, ਦੇਖ ਲਓ।
ਫਿਰ ਉਹ ਜਦੋਂ ਫਾਂਡਾ ਘਰ ਹਟਿਆ, ਚੱਲ ਗਏ।
ਹੂੰ।
ਫਿਰ ਉਹਨੂੰ ਮੈਂ ਕਿਹਾ ਵੀ ਭਾਈ ਮੇਰੇ ਕੋਲੋਂ ਪੁੱਗਦਾ ਨਹੀਂ, ਆਹ ਚੱਕੋ ਖਰਚਾ ਤੇ ਜਾਓ।
ਹੂੰ।
ਤੂੰ ਤਾਂ ਬਿਜ਼ਨਸ ਚਲਾਉਣ ਲੱਗ ਪਿਆ ਇੱਥੇ ਹੋਰ ਹੀ, ਮਤਲਬ ਗਲਤ ਤਰੀਕੇ
ਮੇਰਾ
ਬਿਲਕੁਲ ਬਿਲਕੁਲ।
ਨਾਲ।
ਬੜਾ ਫੇਸ ਬਣਿਆ ਜੀ, ਮੈਂ ਬੜੀ ਮੌਜ ਆ, ਬੜੀ ਲਗਨ ਨਾਲ ਕੰਮ ਕਰਦਾ ਸੀ, ਤਾਂ
ਹਾਂ
ਹੂੰ।
ਉਹ ਉਹ ਤੋਂ ਜ਼ਿਆਦਾ ਹੁੰਦੀ ਸੀ।
ਹਾਂ।
ਹਾਂ, ਉਹ ਫਰੀ 'ਚ ਬਣਾਈ ਜਾਂਦਾ।
ਆਪ ਆਪ ਤੁਸੀਂ ਉੱਤੇ ਬੈਠੇ ਦੇਖਿਆ ਹੋਣਾ, ਸੌ ਪੰਜਾਹ ਤਾਂ ਮਾਮੂਲੀ ਗੱਲ ਆ, ਰੱਖਦੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਆਹ ਲਓ ਜੀ।
ਲਓ ਜੀ ਲਓ, ਹਾਂ ਬਿਲਕੁਲ।
ਅੱਛਾ, ਫਿਰ ਹੋਰ ਇੱਕ ਦੇਖਿਆ, ਤੁਸੀਂ ਰੱਖਿਆ ਨਾ, ਇਹਨੇ ਦੇ ਲਿਆ, ਇਹਨੂੰ ਵੀ ਰੱਖ ਦੇਣੇ।
ਹੂੰ। ਇਹ ਤਾਂ ਵੀ ਸਾਡੇ ਹੈ ਹੀ ਇਹ ਕੰਮ ਤਾਂ ਬਹੁਤ।
ਭੇਡ ਚਾਲ ਆ ਜੀ।
ਹਾਂਜੀ ਹਾਂਜੀ ਹਾਂਜੀ।
ਇੱਥੇ ਮੇਰੇ ਨਾਲ ਵੀ ਇੱਦਾਂ ਹੋਈ।
ਅੱਛਾ।
ਮੇਰਾ ਇੱਧਰ ਫੇਸ ਧਿਆਨ ਸੀ, ਉਹ ਚੁੱਪ ਕਰਕੇ ਇੱਧਰ ਝੋਲੇ ਦੇ ਲਾਗੇ ਸੌ ਦਾ ਨੋਟ ਪਿਆ ਸੀ, ਮੈਂ ਨਹੀਂ ਦੇਖਿਆ।
ਹਾਂਜੀ। ਹਾਂ ਹਾਂ
ਇੱਕ ਨੇ ਹੋਰ ਨੇ ਜਿਹੜਾ ਮਰੀਜ਼ ਸੀ, ਉਹਨੂੰ ਦੇਖ ਕੇ ਆ ਜੀ ਕਹਿੰਦਾ ਮੇਰੀ ਵੀ ਪਾ ਦੇ।
ਹਾਂ। ਹਾਂਜੀ।
ਉਹ ਮੈਂ ਕਿਹਾ ਜਿਹੜਾ ਹੇਠਾਂ ਰੱਖਿਆ ਉਹ ਕਿਹਦਾ? ਕਹਿੰਦਾ ਜੀ ਉਹ ਪਹਿਲੇ ਰੱਖਿਆ ਸੀ।
ਹਾਂ, ਦੇਖ ਲਓ।
ਨਹੀਂ, ਬੜਾ ਸਕੂਨ ਆ ਜੀ ਇੱਥੇ।
ਅੱਛਾ,
ਉਹ ਕਲੈਕਸ਼ਨ ਦੇਖੋ ਕਿੱਦਾਂ ਦੀ, ਦੇਖੋ ਕਿੱਡੀ ਕਿੱਡੀ ਦੂਰੋਂ ਲਿਆਂਦੇ ਬੂਟੇ।
ਬਿਲਕੁਲ ਦੇਖਿਓ। ਓਹੋ ਲੈ,
ਹੈਂ, ਇਹ ਕਿਤੇ।
ਬਾਬਾ ਜੀ ਨੇ ਕਿੱਥੇ ਕਿੱਥੇ ਨਹੀਂ ਗਏ। ਬਾਬਾ ਜੀ ਤੁਸੀਂ ਬਾਹਰ ਤਾਂ ਗਏ ਹੀ ਗਏ ਆ, ਇੰਡੀਆ ਕਿੱਥੇ ਘੁੰਮੇ ਆ?
ਇੰਡੀਆ ਮੈਂ ਤਕਰੀਬਨ ਆਪਣਾ ਸਾਰਾ ਘੁੰਮਿਆ ਜੀ, ਲਾਹੌਲ ਸਪੀਤੀ ਤਾਈਂ ਜਾਇਆ।
ਹੁਣ ਨਹੀਂ ਜਾਂਦੇ ਤੁਸੀਂ, ਹੈ ਨਾ?
ਹੁਣ ਕੀ ਕਰਾਂ ਹੁਣ ਤੱਕ
ਆਹੋ, ਨਹੀਂ ਹੁਣ ਮਤਲਬ ਜਾਣ ਜਾ ਵੀ ਨਹੀਂ ਹੁੰਦਾ ਹੋਣਾ ਜ਼ਿਆਦਾ, ਹੈ ਨਾ?
ਤੇ ਸੋ ਸੋਚ ਕਦੀ ਕੋਈ ਨਾਲ ਵੀ ਹੋ ਜਾਂਦਾ ਸੀ ਤੇ ਕਦੀ ਇਕੱਲਾ ਵੀ ਚੱਲ ਜਾਂਦਾ।
ਤੇ ਇਕੱਲੇ ਘੁੰਮੇ ਇਕੱਲੇ? ਅੱਛਾ, ਮਤਲਬ ਇੰਡੀਆ ਸਾਰਾ ਘੁੰਮਿਆ ਤੁਸੀਂ ਉੱਪਰ ਤੱਕ।
ਤੇ ਬਾਕੀ ਸੋਚ ਇੱਦਾਂ ਦੀ ਆ, ਉਹ ਅਮਰਨਾਥ ਆ ਨਾ ਜਿੱਥੇ ਹੁਣ ਬੰਦ ਹੋ ਗਿਆ ਬੂਹੇ, ਉੱਥੇ ਨੂੰ ਗਿਆ ਸੀ।
ਹਾਂਜੀ ਹਾਂਜੀ ਹਾਂਜੀ
ਤੇ ਇੱਕ ਵਾਰੀ ਪਹਿਲਾਂ ਗਿਆ ਸੀਗਾ ਤਾਂ ਉਹ ਪਹਿਲਗਾਮ ਤੋਂ ਜਾਂਦੇ ਆ, ਉਹ ਪੈਂਡਾ ਜ਼ਿਆਦਾ ਆ।
ਹਾਂਜੀ ਹਾਂਜੀ।
ਦੂਜੀ ਵਾਰੀ ਗਿਆ ਤਾਂ ਉਹ ਬਾਲਟਾਲ ਤੋਂ ਜਾਂਦੇ।
ਬਾਲਟਾਲ, ਹਾਂਜੀ।
ਬਾਲਟਾਲ ਤੋਂ ਮੈਂ ਗਿਆ, ਉੱਥੇ ਧੁਰ ਲੰਗਰ ਲਗਾਇਆ ਸੀ ਜਿੱਥੇ ਗੱਡੀਆਂ ਬੱਸਾਂ ਜਾਂਦੀਆਂ, ਬੱਸ 'ਚ ਗਿਆ ਸੀ।
ਹੂੰ ਹੂੰ ਹੂੰ। ਠੀਕ ਆ।
ਤੇ ਜਾਣ ਲਈ ਘੋੜਾ ਲੱਭਦਾ ਸੀ।
ਹੂੰ ਹੂੰ
ਇੱਕ ਨੇ ਪਿੱਛੋਂ ਦੀ ਆ ਕੇ ਇੱਦਾਂ ਮੈਨੂੰ ਹੱਥ ਲਾਇਆ ਤੇ ਤੁਸੀਂ ਵੀ ਬਾਬੇ ਦੇ ਬਰਾਤੇ ਆਏ ਆ?
ਹੂੰ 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 ਹੂੰ। ਅੱਛਾ।
ਮੇਰਾ ਧਿਆਨ ਸੀ ਉੱਥੇ ਸੰਗਮਰਮਰ ਦੀ ਸ਼ਿਵਾਂ ਦੀ ਮੂਰਤ ਬਣਾਈ ਆ, ਤੇ ਮੈਂ ਸੰਗਮਰਮਰ ਤੋਂ ਅੰਦਾਜ਼ਾ ਲਾਉਂਦਾ ਸੀ ਇਹ ਚਾਰ ਪੰਜ ਲੱਖ ਦੀ ਹੋਣੀ।
ਅੱਛਾ ਜੀ। ਹਾਂ
ਪੈਰਾਂ ਭਾਰ ਬੈਠਾ ਇੱਦਾਂ ਚੱਲ ਖਿੱਚੀ ਆ, ਅੱਖਾਂ ਤਾਂ ਚੜ੍ਹੀਆਂ।
ਹਾਂ ਹਾਂ।
ਮੈਂ ਗੌਰ ਨਾਲ ਦੇਖਦਾ ਸੀ।
ਅੱਛਾ
ਜਦੋਂ ਉਹ ਪਿੱਛੋਂ ਉਹਨੇ ਇੱਥੇ ਕਿਹਾ ਵੀ ਤੁਸੀਂ ਵੀ ਬਰਾਤੇ ਆਏ ਆ, ਉਹ ਜਦੋਂ ਮੈਂ ਦੇਖਿਆ ਤਾਂ ਉਹ ਬੰਦਾ ਵਾਕਫ ਸੀ, ਗੁਰਦਾਸਪੁਰ ਵੱਲ ਦਾ, ਉਹ ਲੰਗਰ ਲਾਉਂਦੇ ਉੱਥੇ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਤੇ ਇੱਥੇ ਵੀ ਗੱਲਾਂ ਕਈ ਵਾਰੀ ਆਉਂਦਾ ਜਾਂਦਾ ਕਰਦਾ ਰਹਿੰਦਾ ਸੀ।
ਹਾਂਜੀ।
ਮੈਂ ਕਿਹਾ ਬਰਾਤੀਆਂ ਦੀ ਸੇਵਾ ਕਰਦੇ ਆ, ਉਹ ਲਾੜਾ ਰੁੱਸ ਕੇ ਬੈਠਾ ਆ।
ਹਾਂ।
ਅੱਛਾ, ਉੱਥੇ ਜਿੱਥੇ ਘੋੜੇ ਜਾਂਦੇ ਆ ਉਹ ਲਗਭਗ ਜੀ ਉਹ ਉਹ ਤੋਂ ਗੁਫਾ ਤੋਂ ਦੋ ਢਾਈ ਕਿਲੋਮੀਟਰ ਪਿੱਛੇ ਰਹਿੰਦੇ ਆ, ਉੱਥੋਂ ਤੁਰ ਕੇ ਜਾਣਾ ਪੈਂਦਾ।
ਹੂੰ ਹੂੰ।
ਲਾਈਨ ਲੱਗੀ ਸੀ ਮੇਰੇ ਮੂਹਰੇ, ਡੰਡੌਤ ਕਰਦਾ ਜਾਂਦਾ ਸੀ ਏਦਾਂ ਲੰਮੇ ਪੈਣਾ,
ਹੂੰ। ਅੱਛਾ, ਸਮਝ ਗਿਆ ਮੈਂ, ਸਮਝ ਗਿਆ। ਹਾਂਜੀ, ਉਹਨੇ ਉਹ ਕੀਤਾ ਹੋਣਾ ਨਾ, ਕੀ ਕਹਿੰਦੇ ਇਹਨੂੰ, ਸੁੱਖਣਾ ਸੁੱਖੀ ਹੁੰਦੀ ਆ
ਹਨਾ।
ਉਹ ਕੁਛ ਵੀ ਹੋਊਗਾ।
ਕਈਆਂ ਨੇ। ਹਾਂਜੀ ਹਾਂਜੀ।
ਉੱਥੇ ਜਾ ਕੇ ਵੀ, ਉੱਥੇ ਗੁਫਾ 'ਤੇ ਜਾ ਕੇ ਵੀ, ਇਹ ਇਹ ਬਾਬਾ ਜੀ ਮੇਰੇ 'ਤੇ ਕਿਰਪਾ ਰੱਖੀ, ਮੈਂ ਫੇਰ ਇੱਦਾਂ ਹੀ ਆਵਾਂ।
ਹੂੰ ਹੂੰ। ਅੱਛਾ
ਉਸ ਤੋਂ ਬਾਅਦ ਮੇਰੀ ਵਾਰੀ ਸੀ।
ਅੱਛਾ ਜੀ।
ਮੈਂ ਬਾਬੇ ਨੂੰ ਤਾਂ ਨਹੀਂ ਸੁਣਾਉਣਾ, ਉਹਨੂੰ ਸੁਣਾਉਣਾ ਸੀ।
ਅੱਛਾ।
ਮੈਂ ਕਿਹਾ ਜੀ ਹੁਣ ਤਾਂ ਆਇਆ ਘੋੜੇ 'ਤੇ, ਗਾਂਹ ਕੋਈ ਚੰਗਾ ਪ੍ਰਬੰਧ ਕਰਦਾ ਹੈ।
ਹਾਂ, ਸਹੀ ਗਿਆ, ਸਹੀ ਗੱਲ ਕਹੀ। ਚਲੋ ਏਦਾਂ ਹੀ ਆ ਜੀ, ਜਿੰਨਾ ਬੰਦਾ ਬਾਹਰ ਮੈਂ ਦੇਖਿਆ ਜਾਂਦਾ ਘੁੰਮਦਾ ਨਾ, ਤਰ੍ਹਾਂ ਤਰ੍ਹਾਂ ਦੇ ਬੰਦੇ ਮਿਲਦੇ ਆ।
ਉਹ ਸਫੇਦ ਮੂਸਲੀ ਆ ਜੀ? ਹੈਂ, ਸਫੇਦ ਮੂਸਲੀ।
ਹਾਂ, ਇਹ ਮੁਰਲੀ ਉਹ ਲਾਗੇ ਦਿਖਾ ਦਿੰਦਾ, ਉਹ ਲੈ ਜਾਣਾ, ਉਹ ਲੈ ਜਾਓ।
ਠੀਕ ਠੀਕ ਹੈ ਜੀ।
ਹਾਂਜੀ, ਉਹ ਲੈ ਜਾਓ।
ਕਿਹੜੀ ਕਿਹੜੀ?
ਉਹ ਜਿਹੜਾ ਬੂਝਾ ਜਿਹਾ ਨੀ
ਫਿਰ
ਅੱਛਾ,
ਆਹ ਜਿਹੜੀ ਹੇਠਾਂ
ਆ, ਬੂਝੇ ਜਿਹੇ ਥੱਲੇ ਥੱਲੇ,
ਉਹ ਚਲੋ ਬਾਬਾ ਜੀ ਦਿਖਾਉਣ ਲੱਗੇ। ਕਿੱਥੇ ਕਹਿੰਦੇ ਤੁਸੀਂ ਸਫੇਦ ਮੂਸਲੀ?
ਇੱਧਰ ਦੇ ਲਓ, ਆਹ ਤਾਂ ਲੱਗ ਗਿਆ
ਇਹ ਮੈਨੂੰ ਮਿਲੀ ਨਹੀਂ ਸੀ, ਮੈਂ ਬੜਾ ਘੁੰਮਿਆ।
ਉੱਤੇ ਉੱਤੇ ਦੇ ਦਿੰਦੇ ਹੀ ਲਿਫਾਫੇ 'ਚ।
ਠੀਕ ਹੈ ਜੀ, ਆਹ ਹੀ ਆ।
ਹਾਂਜੀ, ਆਹ ਸਾਰੀ
ਕਿਆ ਬਾਤ ਹੈ ਜੀ।
ਕਿਹੜੀ ਜੀ?
ਹਾਂ
ਆ ਜੀ, ਆ ਜੀ,
ਅੱਛਾ, ਆਹ ਵਾਲੀ ਸਫੇਦ ਮੂਸਲੀ ਹੈ। ਹੈਂ,
ਹਾਂਜੀ, ਆਹ ਅੱਗੇ ਵੀ ਹਾਂਜੀ ਬੂਝੇ।
ਆਹ ਸਾਰੀ ਆ ਨਾ ਵੀ।
ਉਹ ਉਹ ਦੇਖੋ ਤਾਂ
ਆਹ ਦੇ ਕਿੰਨੀ, ਆਹ ਦੇਖੋ ਜੀ ਇਨਸੂਲਿਨ ਕਿੰਨੀ ਬੜੀ ਆਹ ਵਾਲੀ,
ਅੱਛਾ, ਇਹ ਤਾਂ ਇਨਸੂਲਿਨ ਹੈ ਨਾ। ਹਾਂ, ਇਹ ਸਫੇਦ ਮੂਸਲੀ ਕਿਸ ਕੰਮ ਆਉਂਦੀ ਜੀ?
ਇਹ ਵੀ ਤਾਕਤ ਹੀ ਹੈ,
ਤਾਕਤ ਲਈ।
ਠੀਕ ਆ ਠੀਕ ਆ।
ਇਹਨਾਂ ਨੂੰ ਗੁਪਤ ਰੋਗ ਹੋ ਜਾਂਦੇ
ਇਮਿਊਨਿਟੀ ਵੱਧਦੀ ਆ।
ਅੱਛਾ
ਇਹਨਾਂ ਲਈ।
ਤਾਂ ਲਈ ਆਮ ਤੌਰ 'ਤੇ ਲੋਕ ਆ ਇਹ 'ਚ ਪਾਉਂਦੇ, ਚਮਨਪ੍ਰਾਸ਼ 'ਚ ਪਾਉਂਦੇ,
ਅੱਛਾ ਜੀ, ਅੱਛਾ, ਠੀਕ ਆ ਠੀਕ ਆ। ਤੇ
ਚਿੱਟੀਆਂ ਨਿਕਲਦੀਆਂ ਜੜ੍ਹਾਂ
ਚਿੱਟੀ ਹੈ
ਅੱਛਾ ਜੀ,
ਸਫੇਦ, ਉਹ ਉਹ
ਸਫੇਦ
ਅੱਛਾ, ਉਹ ਜੜ੍ਹਾਂ ਪਾਉਂਦੇ ਆ ਸੁਕਾ ਕੇ ਪੀਸ ਕੇ ਹੈ ਨਾ, ਉਹਨਾਂ ਨੂੰ ਵਰਤਦੇ ਹੋਣੇ ਆ।
ਬਣ। ਹਾਂਜੀ ਹਾਂਜੀ,
ਇੱਦਾਂ ਵਰਤ ਹੋ ਜਾਂਦੀ ਇੱਦਾਂ ਹੀ, ਮਤਲਬ ਜੜ੍ਹ ਕੱਢ ਕੇ ਖਾ ਲਓ, ਇੱਦਾਂ ਹੁੰਦੀ ਆ
ਇੱਦਾਂ ਵਰਤ ਲਓ। ਹਾਂ, ਇੱਦਾਂ ਕੱਚੀ ਨਾ ਖਾਓ, ਸਬਜ਼ੀ ਬਣਾ ਲਓ, ਪਾਊਡਰ ਬਣਾ ਲਓ।
ਸਬਜ਼ੀ। ਅੱਛਾ,
ਪਰ ਸਬਜ਼ੀ ਵੀ ਇਹ ਘੱਟ ਹੋਵੇ ਤਾਂ ਆਲੂ ਵਗੈਰਾ ਬਾਕੀ ਸਭ ਦਾ ਜ਼ਿਆਦਾ।
ਇਹਨੂੰ ਐਜ਼ ਅ ਬੂਟੀ ਯੂਜ਼ ਕਰੋ, ਨਾ ਕਿ ਇਹਨੂੰ ਐਜ਼ ਅ ਸਬਜ਼ੀ ਪੂਰੀ।
ਹਾਂਜੀ ਹਾਂਜੀ,
ਠੀਕ ਠੀਕ ਠੀਕ। ਮਤਲਬ ਜਿੱਦਾਂ ਕਹਿ ਸਕਦੇ ਵੀ ਪਿਆਜ਼ ਇਹਦਾ ਤੜਕਾ ਲਾ ਲਓ।
ਹਾਂ ਹਾਂ ਹਾਂ।
ਹਾਂਜੀ।
ਉਸ਼ਣ ਵੀ ਰਿਹਾ ਨਾ, ਗਰਮ ਗਰਮ।
ਉਹ ਆ ਜੀ ਸਾਡਾ, ਉਹ ਦੇਖੋ ਮੂਹੇਦਾਰ,
ਅੱਛਾ ਅੱਛਾ, ਇੱਧਰ ਦੀ ਬਾਹਰ ਨਿਕਲ ਜਾਂਦੇ ਫਿਰ, ਆ ਜਾਓ। ਮਊਆ
ਉਹ ਉਹ ਸਾਡੇ ਮਿੱਤਰ ਵਾਂਗੂ ਤੁਸੀਂ ਨਾ ਤੇਰ ਫਸਾ ਲਏ।
ਕਿੱਦਾਂ ਜੀ?
ਹਾਂਜੀ, ਉਹ ਤੁਹਾਨੂੰ ਦੱਸਿਆ ਸੀ ਨਾ ਵੀ ਸਾਧਾਂ ਦੇ ਆਇਆ ਨੀਵਾਂ ਹੋ ਕੇ ਲੰਘਦਾ।
ਆਹੋ ਆਹੋ, ਸਹੀ ਗੱਲ ਆ, ਸਹੀ ਗੱਲ, ਸਹੀ ਗੱਲ ਆ।
ਮੇਰਾ ਕੋਈ ਸੱਜਣ ਮਿੱਤਰ ਆਇਆ, ਉਹਦਾ ਕੱਦ ਇਹਨਾਂ ਨਾਲੋਂ ਜ਼ਿਆਦਾ ਸੀ,
ਅੱਛਾ ਜੀ,
ਹਾਂ,
ਉਹ ਉੱਥੇ ਫਸ ਗਿਆ।
ਪੱਗ।
ਆਹੋ।
ਹਾਂ, ਕਹਿੰਦਾ ਆ ਵੱਢ ਨਹੀਂ ਹੁੰਦੇ।
ਅੱਛਾ ਜੀ।
ਮੈਂ ਕਿਹਾ ਤੂੰ ਸਾਧਾਂ ਦੇ ਆਇਆ ਨੀਵਾਂ ਹੋ ਕੇ ਲੰਘਦਾ।
ਹਾਂ,
ਹਾਂ,
ਆ ਢੇਊ ਕਿੰਨੇ ਉੱਗੇ ਹੋ ਜੀ?
ਤੇ ਉਹ ਬਹੁਤ ਹੈ, ਢੇਊ ਲਿਜਾਣਾ, ਢੇਊ ਲੈ ਜਾਓ।
ਕਿੱਥੇ ਆ ਢੇਊ?
ਢੇਊ ਤਾਂ ਸਾਡੇ ਬਹੁਤ ਆ ਜੀ।
ਕਿਹੜਾ ਢੇਊ?
ਆਹ ਆਹ ਨਿੱਕੇ ਨਿੱਕੇ ਥੱਲੇ ਉੱਗੇ ਹੋ।
ਆ ਜੀ, ਆ ਜਿਹੜਾ ਉੱਤੇ ਰੁੱਖ।
ਆਹ ਬੂਟਾ ਢੇਊ ਦਾ ਵੱਡਾ, ਆਹ ਨਿੱਕੇ ਨਿੱਕੇ ਕਿੱਦਾਂ, ਇਹ ਤਾਂ ਹਜ਼ਾਰਾਂ ਹੀ ਆ।
ਨਹੀਂ ਨਹੀਂ, ਆਹ ਢੇਊ ਦਾ। ਹਾਂ, ਅੱਛਾ। ਹਾਂ ਬਾਬਾ ਜੀ, ਉਹਦਾ ਜਿਹੜਾ ਢੇਊ ਆ ਉਹਦਾ ਕੀ ਬੈਨੀਫਿਟ ਆ?
ਹਾਂਜੀ, ਅਚਾਰ ਸਵਾਦ ਆ ਜੀ, ਮੈਨੂੰ ਤਾਂ ਲੱਗਦਾ ਹੋਰ
ਨਹੀਂ ਆਪ ਮੈਂ ਵੀ ਖਾਣਾ, ਮੈਨੂੰ ਵੀ ਸਵਾਦ ਲੱਗਦਾ, ਪਰ ਉਹਦਾ ਕੋਈ ਮੈਡੀਸਿਨਲ ਵੈਲਿਊ ਹੈਗੀ ਢੇਊ ਦੀ?
ਮੈਡੀਸਨਲ ਹੈ ਜੀ, ਜਿਹੜੀ ਕੁਦਰਤ ਨੇ ਬਣਾਈ ਆ। ਹਾਂ,
ਹਾਂ, ਠੀਕ ਆ, ਠੀਕ ਆ। ਉਹ ਢੇਊ ਇਹ ਆਪਾਂ ਕਿਤੇ ਸਾਡੇ ਨਾ ਪਿੰਡ 'ਚ ਇੱਕੋ ਹੀ ਬੂਟਾ ਹੁੰਦਾ ਸੀਗਾ ਜਿੱਥੋਂ ਆਪਾਂ ਲਿਆਈਦੇ ਹੁੰਦੇ, ਹੁਣ ਮੈਨੂੰ ਪਤਾ ਨਹੀਂ ਸ਼ਾਇਦ ਹੈਗਾ ਕਿ ਨਹੀਂ ਹੈਗਾ। ਆ ਦੇਖੋ ਤਾਂ ਇਹਨੂੰ ਕੁਛ ਲੱਗੇ ਨਹੀਂ ਹਜੇ, ਹੈ ਨਾ? ਕਦੋਂ ਲੱਗਦੇ ਆ ਜੀ?
ਇਹ ਬਸ ਗਰਮੀਆਂ 'ਚ,
ਗਰਮੀਆਂ 'ਚ ਲੱਗਦੇ ਹੈ ਨਾ?
ਅਪ੍ਰੈਲ ਮਈ 'ਚ
ਅੱਛਾ ਜੀ, ਠੀਕ ਆ, ਠੀਕ।
ਬਹੁਤ ਹੁੰਦੇ ਆ। ਆ ਦੇਖੋ ਤਾਂ ਇੱਥੇ ਪੱਕ ਕੇ ਡਿੱਗੇ
ਹਾਂਜੀ, ਇਹ ਪਤਾ
ਹਾਂ, ਉਹ ਉੱਗ ਗਏ ਨਾਲ ਯਾਦ ਹੈ ਨਾ।
ਆ। ਇੱਥੇ ਵੀ ਇਦਾਂ ਹੀ ਸੀ ਆ, ਸਾਰੇ ਚ ਪਨੀਰੀ ਸੀ,
ਆਹੋ, ਇਹ ਤਾਂ ਪੱਧਰਾ ਕੀਤਾ ਆ।
ਆ ਸਾਰੀ ਪਨੀਰੀ ਸੀ ਜੀ ਇੱਥੇ।
ਆਹ ਦੇਖੋ ਕਿੰਨਾ ਇੱਥੇ ਉਹਦੇ ਵਿੱਚ।
ਹਾਂ, ਆਹੋ, ਜਿੱਥੇ ਜਿੱਥੇ ਬੀਜ ਡਿੱਗ ਗਏ ਉਹ।
ਉਹ ਜਿੱਥੇ ਨਹੀਂ ਜੀ, ਇੱਥੇ ਬਹੁਤ ਪਨੀਰੀ ਸੀ ਇਹ।
ਹਾਂ,
ਆਹ ਫੁੱਲ ਦੇਖੋ ਜੀ ਕਿੱਦਾਂ ਚਿੱਟੇ ਹੈ ਨਾ, ਭਰਿਆ ਪਿਆ।
ਕਿਹੜੇ?
ਪਰ ਜਾਤ
ਅੱਛਾ, ਪਰ ਜਾ, ਠੀਕ ਆ। ਚਲੋ,
ਤੇ ਪਾਰੀਜਾਤ ਤੇ ਹਾਰ ਸ਼ਿੰਗਾਰ ਦਾ ਕੀ ਮਤਲਬ ਕਿ ਡਿਫਰੈਂਸ ਸੀਗਾ?
ਲਓ ਜੀ, ਦੱਸੋ ਜੀ।
ਇਹੀ ਚੀਜ਼ ਤਾਂ ਸ਼ਾਇਦ ਹੋ ਸਕਦਾ ਕਿਤੇ ਤੁਸੀਂ ਵੀ ਕਮੈਂਟ ਲਿਖਿਆ ਹੋਵੇ ਮੈਨੂੰ।
ਨਹੀਂ ਨਹੀਂ, ਮੈਂ ਨਹੀਂ ਲਿਖਿਆ ਜੀ।
ਪਾਰਿਜਾਤ, ਹਰ ਕੋਈ ਪਾਰਿਜਾਤ ਦੇਖ ਕੇ ਉਹਨੂੰ ਹਾਰ ਸ਼ਿੰਗਾਰ ਹੀ ਕਹੀ ਜਾਂਦਾ, ਹਾਰ ਸ਼ਿੰਗਾਰ ਹੀ ਕਹੀ ਜਾਂਦਾ।
ਮਤਲਬ ਕਿ ਹਾਰ ਸ਼ਿੰਗਾਰ ਜਿਹੜਾ ਉਹ ਝਾੜੀ ਨੂੰ ਮਾਰਿੰਦਾ।
ਇਹ ਹਾਰ ਸ਼ਿੰਗਾਰ ਸ਼ਰਾਬ ਆ,
ਉਲਟਾ ਗਿਆ। ਹਾਂਜੀ ਹਾਂਜੀ,
ਅੱਛਾ, ਝਾੜੀ ਪਾਰੀਜਾਤ ਬੂਟਾ ਬਣਦਾ।
ਪਾਰ ਜਾਤ ਆ।
ਹਾਂ, ਉਹ ਦੱਸੀ ਗੱਲ ਨਾ ਬਾਬਾ ਜੀ ਨੇ ਉੱਥੇ ਬੈਠੇ ਇਹੀ ਗੱਲ ਕੀਤੀ।
ਆ ਦੇਖ ਲਓ ਜੀ ਹੁਣੇ ਹੀ ਏਦਾਂ ਹੋ ਜਾਂਦਾ।
ਹਾਂਜੀ ਬਿਲਕੁਲ, ਦੇਖ ਲਓ, ਇਹ ਬੜੀ ਵੱਡੀ ਡਾਊਟ ਆ ਸਾਰਿਆਂ ਨੂੰ ਮੈਂ ਦੇਖਿਆ।
ਇਹ ਜਿਹੜਾ ਤੁਸੀਂ ਕਰਦੇ ਸੀਗੇ।
ਹਾਂ, ਜੇ ਪੂਰਾ ਨਜ਼ਾਰਾ ਲੈਣਾ ਤਾਂ ਚੱਪਲਾਂ ਲਾ ਕੇ ਲਓ।
ਤੇ
ਅੱਛਾ ਅੱਛਾ,
ਹਾਰ ਸ਼ਿੰਗਾਰ ਦਾ ਮੈਨੂੰ ਤੁਸੀਂ ਦਿਖਾਇਓ ਵੀ ਮਾੜਾ ਜਿਹਾ ਹੈ, ਉਦਾਂ ਹੀ ਜਿੱਥੇ ਉਹ ਬਾਹਰ ਬਾਹਰ ਆ ਨਾ ਹਾਰ ਸ਼ਿੰਗਾਰ ਦੀ ਤੁਹਾਡੀ ਸ਼ਰਬ ਉੱਥੇ ਆ ਨਾ, ਉੱਥੇ ਉਹ ਮਾੜੀ ਜਿਹੀ ਨਜ਼ਰ ਮਾਰ ਲਾਂਗੇ ਉੱਤੇ।
ਇਹ ਹਾਂ, ਉਹ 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 ਕਰ
ਵੈਸੇ ਤਾਂ ਤੁਸੀਂ ਬਣਾਈ ਆ, ਰਹਿਣ ਦੋ, ਬਣੀ ਆ ਵੀਡੀਓ ਉਹ।
ਪੂਰਾ। ਆਹ ਦੇਖੋ ਮੇਰੇ ਆ ਪੋਲਾ, ਆਹ ਦੇਖੋ ਨਾ ਸਾਰਾ ਲਗਾਇਆ ਇੱਥੇ ਆ ਹੁਣ।
ਉੱਤੇ ਉੱਤੇ ਦੇ ਜਿਹੜੇ ਦਾਣੇ ਆ ਨਾ, ਉਹ ਮਹਿਸੂਸ ਕਰਵਾਉਂਦੇ ਆ ਪੂਰਾ ਅੰਦਰ ਵਾਈਬ੍ਰੇਸ਼ਨ।
ਹਾਂ
ਇਹ ਐਕੂਪ੍ਰੈਸ਼ਰ ਹੀ ਹੋ ਰਿਹਾ ਇੱਕ ਤਰੀਕੇ ਨਾਲ।
ਹਾਂ ਹਾਂ,
ਹੂੰ
ਬਹੁਤ ਵਧੀਆ ਜੀ।
ਹੂੰ
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਦਸ ਦਰਜਨਾਂ ਹੋ ਗਈਆਂ।
ਦਸ ਦਰਜਨ ਤੋਂ ਵੀ ਜ਼ਿਆਦਾ ਆ ਜੀ ਇਹ ਅੰਦਰ।
ਚਲੋ ਇੰਨੇ ਤਾਂ ਹੈ ਨਾ।
ਪਰਲੇ ਪਾਸੇ ਵੀ ਓਨਾ ਹੀ ਆ,
ਹਾਂ, ਇਸ ਇਸ ਸਾਈਡ ਬੋਲਿਆ ਤੁਸੀਂ ਹੈ ਨਾ,
ਹਾਂਜੀ
ਪਰਲੇ ਪਾਸੇ ਵੀ ਓਨਾ ਹੀ।
ਇਹ ਮਹਾਰਾਸ਼ਟਰ ਦਾ ਕੇਲਾ ਜੀ ਹੈ ਨਾ।
ਹਾਂਜੀ।
ਤੇ ਰਹਿੰਦਾ ਇੰਨਾ ਕੀ ਆ ਇਹ?
ਇਹ ਨਹੀਂ ਮੋਟਾ ਹੋ ਜਾਂਦਾ, ਇਹਨੂੰ ਖੁਰਾਕ ਨਹੀਂ ਮਿਲੀ,
ਅਜੇ ਕੱਚਾ ਨਾਲੇ ਇਹ।
ਖੁਰਾਕ ਨਹੀਂ ਮਿਲੀ।
ਮੇਰੇ ਤੋਂ ਮਗਰ ਪਹੁੰਚ ਨਹੀਂ ਹੁੰਦਾ।
ਹੂੰ
ਇਹ ਸਮਝ ਆਈ ਐਵੇਂ ਆ ਬੜੀ ਕਿਤੇ।
ਅੱਛਾ, ਤੇ ਆਹ
ਇਹ ਤਾਂ ਉਹ ਹੈਗਾ ਜੀ,
ਕਾਲੀ ਮਿਰਚ ਜੀ ਲੱਗਦੀ ਇਹਨੂੰ।
ਨਹੀਂ ਦਾਣੇ ਉੱਦਾਂ ਦੇ ਆ, ਉਹ ਪਾ ਦਿੰਦੇ ਆ ਇਹਦੇ ਵਿੱਚ।
ਆਹ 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 ਜਿਹੜੀ ਆਹ ਬੀਜ ਇਹਦਾ।
ਹਾਂ, ਇਹ ਤਾਂ ਇਹਦੇ ਹੇਠਾਂ ਵੀ ਸ਼ਕਰਕੰਦੀ ਫਰਕਾ ਹੁੰਦਾ ਜੀ, ਗਰਮ ਆਈ ਵੀ ਜੋੜਾਂ ਜਾੜਾਂ ਦੇ ਦਰਦਾਂ ਤੋਂ ਉਹਦੀ ਸਬਜ਼ੀ ਖਾਂਦੇ ਆ,
ਹਾਂਜੀ। ਹੂੰ।
ਨਾਮ ਕੀ ਇਹਦਾ ਜੀ? ਨਾਮ ਨਹੀਂ ਹੈ ਦਿਮਾਗ ਇਹਦਾ ਵੀ ਹੈ ਨਾ।
ਇਹ ਨਿਕਲ ਜਾਂਦਾ।
ਅੱਛਾ ਚਲੋ ਕੋਈ ਨਹੀਂ, ਕੋਈ ਬੂਟੇ ਰਹਿਣੇ
ਹਾਂ
ਸ਼ਤਾਵਰੀ,
ਚਾਹੀਦੇ ਸਾਡੇ।
ਹਾਂਜੀ ਹਾਂ, ਸਤਾਵਰ ਸਾਡੇ ਕੋਲ ਬਹੁਤ ਹੈ
ਆਹ ਸ਼ਤਾਵਰੀ ਨੂੰ ਬੀਜ ਬੜੇ ਆ।
ਕਿਹੜਾ ਆ ਇਹ?
ਸਤਾਵਰ ਦੀ।
ਸ਼ਤਾਵਰ
ਇਹ ਦੱਸਿਆ ਸ਼ਾਇਦ ਮੈਨੂੰ ਤੁਸੀਂ, ਪਤਾ ਨਹੀਂ ਮੈਨੂੰ।
ਅਸੀਂ ਤੇ ਕਿਤੇ ਰੱਖੀਆਂ ਵੀ ਖਰੇ, ਮੁੰਡਾ ਘਰ ਚਲਾ ਗਿਆ,
ਸਤਾਵਰ, ਇਸ ਇਹ ਕਿਸ ਕੰਮ ਜੀ?
ਉਹ ਉਧਰ ਵੀ ਉੱਗੀਆਂ ਇਹ ਤਾਂ।
ਬਹੁਤ ਜਿੱਥੇ ਮਰਜ਼ੀ ਉੱਗੀਆਂ ਜੀ,
ਆਹ ਬੀਜ ਡਿੱਗ ਡਿੱਗ ਕੇ ਉੱਗੀ ਜਾਂਦੀ ਆ।
ਸਤਾਵਰ ਕਿਸ ਕੰਮ ਆਉਂਦਾ ਜੀ?
ਤਾਕਤ ਦੇ।
ਅੱਛਾ ਤਾਕਤ ਦੇ ਹੀ ਆ, ਠੀਕ ਆ। ਚਲੋ ਜੀ, ਆਹ ਆ ਹੈ ਨਾ ਸਤਾਵਰ, ਆਹ ਵਾਲੀ ਹੈ।
ਆ ਬੇਲ ਜਿਹੀ।
ਠੀਕ ਹੈ, ਠੀਕ ਹੈ। ਆਹ ਗੱਲ ਜ਼ਰੂਰ ਕਈਆਂ ਨੂੰ ਨਹੀਂ ਪਤਾ ਹੋਣੀ, ਇਹ ਕੀ ਆ ਜੀ ਇਹ?
ਹਾਂ, ਇਹ ਦਿਨ ਦਾ ਰਾਜਾ ਕਹਿੰਦੇ ਜੀ ਇਹਨੂੰ।
ਅੱਛਾ, ਰਾਤ ਦੀ ਰਾਣੀ ਤਾਂ ਸੁਣੀ ਸੀ, ਉਹ ਕਿੱਥੇ ਆ?
ਇਹਨੂੰ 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 ਫੁੱਲ ਦਿਨੇ ਚ ਖਿੜਦੇ ਆ,
ਆਹ ਰਾਤ ਦੀ ਰਾਣੀ।
ਅੱਛਾ ਜੀ,
ਉਹਨੂੰ ਰਾਤ ਨੂੰ ਖਿੜਦੇ।
ਅੱਛਾ, ਇਹ ਫਿਰ ਮਤਲਬ ਦੋਨੇ ਲਾਗੇ ਲਾਗੇ ਲਾਏ ਹੋਆ ਹੈ ਨਾ, ਕਿ ਮਨ ਲੱਗਾ ਰਵੇ।
ਅੱਛਾ, ਇਹ ਇਹਨੂੰ ਇਹਨੂੰ ਵਿਚਾਰੀ ਨੂੰ ਵੀ ਬੜਾ ਬਦਨਾਮ ਕੀਤਾ ਆ, ਪੂਰਾ ਝੱਲ ਬਣਿਆ ਸੀ ਇਹ।
ਹਾਂਜੀ। ਅੱਛਾ ਜੀ,
ਆ ਹੁਣ ਛਾਂਗ ਦਿੱਤਾ, ਉੱਤੋਂ ਹੋ ਗਿਆ।
ਅੱਛਾ,
ਅਗੇ ਜੀ ਇਹਦੇ ਹੇਠਾਂ ਸੱਪ ਰਹਿੰਦੇ ਆ।
ਮੈਂ ਵੀ ਇਹ ਗੱਲ ਸੁਣੀ ਸੀ।
ਮੈਨੂੰ ਜਦੋਂ ਕਿਤੇ ਥੱਕਾ ਹੈਗਾ, ਇਹ 'ਚ ਮੈਂ ਬੋਰੀ ਵਿਛਾ ਕੇ ਪੈ ਜਾਂਦਾ, ਇਹ 'ਚ ਮੈਂ ਨਹੀਂ ਕਦੇ ਸੱਪ ਦੇਖਿਆ,
ਹਾਂਜੀ, ਚਲੋ ਇਦਾਂ ਹੀ ਆ ਜੀ। ਹਾਂ, ਤੁਸੀਂ ਤਾਂ ਚੰਦਨ ਦੇ ਥੱਲੇ ਵੀ ਨਹੀਂ ਦੇਖਿਆ ਆਪਣੇ ਸੱਪ, ਹੈ ਨਾ?
ਨਹੀਂ ਦੇਖਿਆ।
ਪਰ ਮੈਨੂੰ ਇੱਕ ਕਮੈਂਟ ਆਇਆ ਸੀ ਜੀ, ਉਹ ਚ ਆਇਆ ਸੀ ਵੀ ਇਹ ਉਹ ਚੰਦਨ ਹੈ ਨਹੀਂਗਾ, ਉਧਰ ਸਾਊਥ ਇੰਡੀਆ ਵੱਲ ਜਾਂ ਮਹਾਰਾਸ਼ਟਰ ਚ ਚੰਦਨ ਹੁੰਦਾ ਆ, ਉਹਦੀ ਕਿਸਮ ਦੱਸੀ ਸੀ ਉਹਨੇ ਜੀ ਮੈਨੂੰ, ਕਹਿੰਦੇ ਇਹਨੂੰ ਲਿਪਟੇ ਹੁੰਦੇ ਆ, ਬਹੁਤ ਠੰਡਾ ਹੁੰਦਾ ਜੀ ਇਹ ਕਹਿੰਦੇ ਇਹ।
ਹਾਂ, ਗੱਲ ਤਾਂ ਇਹ ਹੈ ਜੀ ਕਿ ਉਹਦਾ ਸੱਪ ਦਾ ਆਪਣਾ ਸੁਭਾਅ ਗਰਮ ਆ, ਉਹ ਸ਼ਾਂਤੀ ਲੱਭਦਾ ਆ, ਤੇ ਇਹਦੇ ਨਾਲ ਲਿਪਟਣ ਉਹਨੂੰ ਸ਼ਾਂਤੀ ਆ ਜਾ।
ਹਾਂਜੀ ਹਾਂਜੀ ਹਾਂਜੀ, ਰਾਈਟ। ਹੂੰ, ਚਲੋ
ਆਹ ਦੇਖੋ ਆਹ ਸ਼ਤਾਵਰ ਦੀ ਵੇਲ ਕਿੰਨੀ।
ਰੋਕਿਆ
ਹਾਂ, ਤੁਸੀਂ ਹੀ ਮੈਨੂੰ ਯਾਦ ਆ ਗਿਆ ਹੁਣ। ਅੱਛਾ ਚਲੋ, ਕੀ ਕਹਿੰਦੇ ਸੀ ਤੁਸੀਂ?
ਬਹੁਤ ਹੈ ਜੀ ਇੱਦਾਂ ਜਿਹਨਾਂ ਦੇ ਬੱਕਰੇ ਬੱਕਰੇ ਨਾ ਆ।
ਹੂੰ, ਨਹੀਂ ਸਹੀ ਹੈ, ਸਹੀ ਹੈ।
ਸਫੇਦ ਹਲਦੀ ਹੈਗੀ ਜੀ ਤੁਹਾਡੇ ਕੋਲ?
ਹੈਂ?
ਸਫੇਦ ਹਲਦੀ
ਨਹੀਂ, ਸਫੇਦ ਨਹੀਂ, ਕਾਲੀ ਆ।
ਕਾਲੀ ਹੈਗੀ?
ਸਫੇਦ ਜਿਹੜੀ ਆਮ ਘਰਾਂ 'ਚ ਹੁੰਦੀ ਉਹੀ ਨਾ?
ਨਹੀਂ ਨਹੀਂ, ਚਿੱਟੀ ਹਲਦੀ, ਉਹ ਜਿੱਦਾਂ ਹੁਣ ਦੂਸਰੀ ਦਾ ਰੰਗ ਇਦਾਂ ਦਾ ਹੁੰਦਾ, ਇਹ ਤੋਂ ਡਾਰਕ
ਨਹੀਂ ਜੀ, ਉਹ
ਹਾਂ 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 ਹਾਂ, ਅੱਛਾ, ਤੁਹਾਡੇ ਕੋਲ ਹੈਗੀ ਉੱਥੇ?
ਘਰਾਂ 'ਚ ਇੱਕ ਚਿੱਟੀ ਹਲਦੀ ਹੁੰਦੀ। ਹਾਂਜੀ, ਮੈਂ ਲੈ ਕੇ ਆਉਂਗਾ ਜਦੋਂ ਫੇਰ ਕਿਤੇ ਆਉਂਗਾ।
ਅੱਛਾ, ਕਿਆ ਬਾਤਾਂ।
ਹਾਂਜੀ।
ਤੇ ਸਾਰਿਆਂ ਦੀ ਇਹਨਾਂ ਦੀ ਮੈਡੀਸਿਨਲ ਵੈਲਿਊ ਇੱਕ ਹੀ ਆ ਇਹਨਾਂ?
ਨਹੀਂ ਜੀ,
ਨਹੀਂ ਨਹੀਂ ਜੀ, ਉਹ ਐਂਟੀ ਕੈਂਸਰ ਆ ਚਿੱਟੀ।
ਤੇ ਸਫੇਦ ਦਾ ਕੀ ਫਾਇਦਾ? ਕਿਹੜੀ?
ਕਾਲੀ ਵੀ ਐਂਟੀ,
ਕਿ ਉਹ ਤਾਂ ਕਾਲੀ ਵੀ ਐਂਟੀ ਕੈਂਸਰ ਬਾਬਾ ਜੀ ਦੱਸਦੇ ਸੀ।
ਹਾਂਜੀ, ਕੈਂ ਕਾਲੀ ਵੀ ਹੈ ਤਾਂ ਪੀਲੀ ਵੀ ਐਂਟੀ ਕੈਂਸਰ ਹੀ ਆ, ਪਰ ਉਹ ਜ਼ਿਆਦਾ ਜ਼ਬਰਦਸਤ ਆ।
ਕਾਲੀ ਵੀ ਐਂਟੀ ਆ ਘੱਟ।
ਚਲੋ ਨਹੀਂ, ਬਹੁਤ ਵਧੀਆ ਯਾਰ, ਤੁਹਾਡਾ ਬੜਾ ਕੁਝ ਸਿੱਖਣ ਨੂੰ ਮਿਲਿਆ।
ਜਿਹੜੇ ਬਿਊਟੀ ਪ੍ਰੋਡਕਟ 'ਚ ਟਰਮਰਿਕ ਥੱਲੇ ਲਿਖਿਆ ਹੁੰਦਾ ਨਾ ਜੀ ਕਰੀਮਾਂ 'ਚ, ਉਹ ਵਾਈਟ ਹੁੰਦੀ ਤਾਂ ਨਹੀਂ ਉਹਨੂੰ ਰੰਗ ਹੁੰਦਾ।
ਅੱਛਾ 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 ਅੱਛਾ, ਠੀਕ ਆ।
ਹਾਂਜੀ ਹਾਂਜੀ, ਨਹੀਂ ਤਾਂ ਰੰਗ ਉਹਨੂੰ ਤਾਂ ਆ ਜਾਵੇ।
ਆ ਵੀ ਬੜੀ ਵਧੀਆ ਗੱਲ ਪਤਾ ਲੱਗੀ ਵੀ ਹੈ ਨਾ, ਜਿਹੜੇ ਬਿਊਟੀ ਪ੍ਰੋਡਕਟਸ ਪਾਉਂਦੇ ਆ ਹੈ ਨਾ,
ਹਾਂ,
ਹਾਂਜੀ, ਉਹ ਚਿੱਟੀ ਪੈਂਦੀ।
ਕਰੀਮਾਂ ਕਰੂਮਾਂ 'ਚ ਜਾਂ ਦੂਜੀਆਂ ਜੋ ਵੀ ਪ੍ਰੋਡਕਟਸ ਆ ਉਹਨਾਂ ਦੇ।
ਹਾਂਜੀ।
ਅੱਛਾ, ਕਿਆ ਬਾਤ ਆ। ਚਲੋ ਹੁਣ ਇਨਫੋਰਮੇਸ਼ਨ ਓਵਰਲੋਡ ਨਾ ਹੋ ਜਾਏ,
ਆਹ।
ਮੈਂ ਕੀ ਸੇਵਾ ਕਰਾਂ?
ਹੈ ਨਾ? ਕੋਈ ਸੇਵਾ ਨਹੀਂ ਆ, ਸੇਵਾ ਹੀ ਸੇਵਾ ਜੀ, ਤੁਹਾਡੀ ਨੌਲੇਜ ਸੇਵਾ, ਤੁਹਾਡੇ ਦਰਸ਼ਨ ਸੇਵਾ ਹੈ। ਨਹੀਂ ਸਹੀ ਗੱਲ ਆ, ਦੱਸੋ।
ਫਿਰ ਫਿਰ ਮੈਂ ਆਕੜ ਜਾਨਾ।
ਲੈ ਨਹੀਂ ਉਹ ਬਿਲਕੁਲ ਜੀ, ਹਾਂ, ਤੁਹਾਡਾ ਆਸ਼ੀਰਵਾਦ ਸੇਵਾ, ਇਹ ਨਹੀਂ ਕੋਈ ਗੱਲ ਹੈਗੀ। ਚਲੋ।